ਅੱਜ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੇਟ ਵਿਖਾਉਣ ਵਾਸਤੇ ਤੂੜੀ ਦਾ ਬਾਈ। ਤੇ ਸਬਜ਼ੀ ਮੰਡੀ ਦੀ ਵੀਡੀਓ ਬਾਈ ਰਿਕਾਰਡ ਕਰ ਲਈ ਆ ਜੀ। ਸਬਜ਼ੀ ਮੰਡੀ ਦੇ ਰੇਟ ਅੱਜ ਜਿਹੜੇ ਤਾਜ਼ੇ ਤਾਜ਼ੇ ਤੁਹਾਨੂੰ ਵਿਖਾ ਦੇਣੇ ਆ ਜੀ। ਸਬਜ਼ੀ ਮੰਡੀ ਦੇ ਵਿੱਚ ਕਈ ਵੈਰਾਈਟੀਆਂ ਤਾਂ ਇਹੋ ਜਿਹੀਆਂ ਜਿਹੜੀਆਂ ਰੇਸ ਫੜੀਆਂ ਬਾਈ, ਤੇ ਕਈ ਜਿਹੜੀਆਂ ਡਾਵਾਂ ਡੋਲ ਜਿਹੀਆਂ ਫਿਰਦੀਆਂ ਹਾਲੇ ਵੀ ਵੈਰਾਈਟੀਆਂ, ਉਹ ਤੁਹਾਨੂੰ ਗਾਂਹ ਵੀਡੀਓ 'ਚ ਦੱਸਾਂਗੇ, ਸਬਜ਼ੀ ਮੰਡੀ ਵਾਲੀ ਵੀਡੀਓ ਦੇ ਵਿੱਚ ਦੱਸਾਂਗੇ ਬਾਈ ਕੀ ਕੀ ਰੇਟ ਜਿਹੜੇ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਰਹੇ ਆ ਬਾਈ। ਉਹ ਠੀਕ ਆ, ਵਧੀਆ। ਹੋਰ ਵਧੀਆ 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 ਭਰਾ ਵਧੀਆ, ਠੀਕ ਆ ਜੀ। ਤੇ ਆ ਜਾਓ ਬਾਈ ਤੂੜੀ ਵਾਲੇ ਪਾਸੇ ਵੇਖਦੇ ਆ ਤੇ ਜਿਹੜੇ ਰੇਟ ਵਗੈਰਾ ਕੀ ਚੱਲੀ ਜਾਂਦੇ। ਹੋਰ ਭਰਾ ਠੀਕ ਆ ਬਾਈ?
ਕਿਹੜਾ ਪਿੰਡ ਬਾਈ ਦਾ?
ਢਿੱਲਵਾਂ ਬਾਈ।
ਉਹ ਢਿੱਲਵਾਂ ਤੂੰ।
ਹਾਂ, ਕਿਵੇਂ ਸੀ?
ਮੈਂ ਪਿੰਡ ਬਰਗਾੜੀ।
ਓ ਬੱਲੇ, ਕੀ ਹਾਲ ਆ ਯਾਰ?
ਉਹ ਆਪਣਾ ਉਹ ਰੇੜੀ ਹੈ ਮੁੱਕਰੇ ਜਾ ਆਪਾਂ।
ਨਵੀਂ ਲਿਆਂਦੀ ਆ, ਕੀ ਹਾਲ ਆ ਜੀ? ਹੋਰ ਠੀਕ ਆ ਬਾਈ?
ਮੈਂ ਬਣਾਈ ਜਾਣਾਗਾ।
ਆ ਬੱਲੇ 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 ਬੱਲੇ, ਇਹ live ਚੱਲੀ ਜਾਂਦਾ ਹੁਣ, live ਕਰਤਾ ਬਾਈ।
ਮੇਰਾ ਕਦੀ ਕੈਨੇਡਾ ਦਾ live ਕਰ ਦੇ ਆਪਣਾ।
ਰਾਮ ਵਧਾਏ ਸੋ ਬਲੇ, ਵਧੇ ਬਲ ਕਰ ਵਧੇ ਨਾ ਕੋਏ। ਇਹ ਬਾਈ ਨਵਾਂ ਕੰਮ ਹੀ ਸ਼ੁਰੂ ਕੀਤਾ ਲੱਗਦਾ ਹੈ।
ਕੈਨੇਡਾ ਤੋਂ ਆ ਕੇ ਆ ਕੀਤਾ ਕੈਨੇਡਾ ਤੋਂ ਆ ਕੇ।
ਹੈਂ? ਉਹ ਬੱਲੇ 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 ਬੱਲੇ, ਇਹ ਤਾਂ ਬਾਈ live ਆਪਾਂ ਰਿਕਾਰਡ ਕਰਾਂਗੇ ਇਹ, ਕਿਉਂਕਿ ਤੂੜੀ ਵਾਲੀ ਐਂ ਕਰ ਯਾਰ।
ਹਾਂ, ਢਿੱਲਵਾਂ ਮੇਰੀ ਮਾਸ ਗੁਰਦਾ ਗੁਰਦ ਨਹੀਂ ਸੋਦੇਵ ਕੇ ਨਹੀਂ ਇਹ ਦੂਜਾ ਘਰ ਹੀ ਦਾਰਾ ਸ਼ੋਕ ਮੋਟਾ ਆ।
ਨਹੀਂ ਮੈਂ ਹੀ ਆ ਢਿੱਲਵਾਂ ਦਾ ਬੜਾਉਂਦਾ। ਹਾਂ ਹਾਂ ਹਾਂ, ਹੈਗਾ ਹੈਗਾ, ਠੀਕ ਹੈ ਠੀਕ ਹੈ ਠੀਕ ਹੈ।
ਕਿਹੜਾ Pendu?
ਹਾਂ Pendu ਕਿੱਤਾ ਬਾਈ
ਤੈਂ ਮੜੀ ਆ ਉਹਨੇ ਆਲੂ ਵਾਲੀ ਵੀਡੀਓ ਬਣਾਈ ਬੜੀ ਫੜੀ ਦੀ ਆਇਆ।
ਆਪਣੀ
ਯਾਰ ਮੈਂ
ਮੈਂ ਵੀ ਲਾਈ ਬੈਠਾ ਆ।
ਆਪਣੀ ਗੱਡੀ
ਆ ਗਿਆ ਬਾਈ, ਆ ਗਿਆ, ਗੱਲ ਹੀ ਕੋਈ ਨਹੀਂ ਭਰਾ। ਹੈਂ, ਇਹ ਬਾਈ ਨੇ ਕੈਨੇਡਾ ਤੋਂ ਆ ਕੇ ਜਿਹੜਾ ਕੰਮ
ਸੱਤਾ ਨਾ ਸੱਤਾ ਜੰਗ
ਉਹ ਬੱਲੇ ਸੱਤਾ ਯੰਗ, ਨਹੀਂ ਬਹੁਤ ਵਧੀਆ ਕੰਮ ਆ ਯਾਰ ਬਾਈ ਯਾਰ।
ਆਦਾ ਬਈ ਕਿੱਤਾ।
ਕੈਨੇਡਾ ਤੋਂ ਆ ਕੇ, ਕੈਨੇਡਾ ਤੋਂ ਕਦੋਂ ਆਇਆ ਬਾਈ?
ਭੈਣ ਦੇ ਡਿਪੋਰਟ ਕਰਤਾ ਤੇ ਭੈਣ ਦੇ ਫੀਸਾ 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 ਭਰੇ ਨਹੀਂ ਬੜਾ ਨਾ ਵੇਖ ਕਰ ਤੂੰ ਭੈਣ ਦਾ।
ਤਾਂ ਕਰਕੇ ਹਾਂ, ਤਾਂ ਹੀ ਆ ਕੇ ਇੱਥੇ ਕੰਮ ਸ਼ੁਰੂ ਕੀਤਾ, ਡਿਪੋਰਟ ਕਰਤਾ।
ਮਿਹਨਤ ਨੂੰ ਫਲ ਲੱਗਦੇ ਬਾਈ।
ਮੈਂ ਤਾਂ ਕਿਹਾ ਉਹ ਕਦੇ ਵੈਸੇ ਹੀ ਆ ਗਿਆ।
ਮਿੱਠੇ ਮਤੀਰੇ ਮਿੱਠੇ ਮਤੀਰੇ
ਮਿੱਠੇ ਮਤੀਰੇ ਤੇ ਲੈ ਬਈ ਪਹਾੜੀ ਮਿਰਚ, ਫਲੀਆਂ, ਚਿੱਬੜ। ਇਹ ਭਰੀ ਨਹੀਂ ਫੁੱਲ, ਇਹ ਭਰੀ ਆ ਨਾ, ਭਰ ਲਾ ਫਿਰ ਮੈਂ ਆਉਣਾ, ਇਧਰੋਂ ਜਾ ਕੇ ਆਉਣਾ, ਮੈਂ
ਕਰੀ ਜਾਂਦਾ ਹਜੇ। ਹਾਂ, ਮੈਂ ਮਿਲੂਗਾ ਜਸ ਪੈਸਾ। ਤੂੰ ਪੋਡਕਾਸਟ ਕਰਨਾ? ਪੋਡਕਾਸਟ ਮੈਂ ਸਿੰਗਰ ਵੀ ਰਾਈਟਰ ਵੀ ਹਾਂ।
ਕਰ ਲਾਂਗੇ ਬਾਈ, ਗੱਲ ਹੀ ਕੋਈ ਨਹੀਂ ਭਰਾ, ਜਦੋਂ ਮਰਜ਼ੀ ਬਾਈ।
ਪੈਸਾ ਬਣਾਉ ਮੈਂ।
ਹਾਂ ਲੈ ਬਾਈ, ਤੇ ਕਿਹੜਾ ਬਾਈ ਇੱਧਰ ਮਿਲ ਗਿਆ ਸੀ ਭਰਾ ਆਪਣਾ, ਤੇ ਕਿਉਂਕਿ ਇੱਧਰ ਜੇ ਮੈਂ ਤਾਂ ਨਹੀਂ ਉਦੋਂ live ਕਰਦਾ, ਮੈਨੂੰ ਆਇਆ ਤਾਂ ਛੇ ਛੇ ਦੀ ਮੈਂ ਤੂੜੀ ਵਾਲੇ ਪਾਸੇ ਪਹੁੰਚ ਜਾ। ਹੁਣ ਮੈਂ ਇੱਧਰ ਦੀ ਜਾਂਦਾ ਕਿਉਂਕਿ ਇੱਧਰ ਬੰਦੇ ਆਪਾਂ ਨੂੰ ਜਾਣਦੇ ਹੈਗੇ ਬਾਹਲੇ, ਤਾਂ ਮੈਂ ਵੀ ਗੱਲ ਲੜੀ ਆ, ਮੈਂ ਵੀ ਫਿਰ ਖੜ ਜਾਣਾ ਹੁੰਦਾ, ਉਹਨੂੰ ਤਾਂ ਬੋਲੀ ਨਿਬੜ ਜੂਗੀ ਜੇ ਉਹਨੂੰ ਆਪਾਂ ਜਾਣਾ। ਅਜਮੇਰ ਭੁੱਲਰ ਰਤਨ ਜੀ, ਸਮਾਣਾ ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਆ? ਤੇ ਸਮਾਣਾ ਗੁੱਡ ਮਾਰਨਿੰਗ ਤਾਂ ਬਾਈ ਠੀਕ ਆ। ਮੈਨੂੰ ਲੱਗਦਾ ਅੱਜ ਕੋਈ ਤੂੜੀ ਦੀ ਟਰਾਲੀ ਨਹੀਂ ਆਈ ਯਾਰ। ਹਾਂ, ਮੈਨੂੰ ਸ਼ੱਕ ਪਈ ਜਾਂਦਾ ਵੀ ਅੱਜ ਆਈ ਕੁਛ ਨਹੀਂ ਇੱਥੇ। ਬਾਈ ਜੀ Mahanveer Singh ji Sat Sri ਅਕਾਲ ਜੀ। ਜਸਵੰਤ ਸਿੰਘ ਗੁੱਡ ਮਾਰਨਿੰਗ ਢਿੱਲੋਂ ਸਾਹਿਬ, ਠੀਕ ਹੈ ਜੀ। ਟਹਿਲ ਸਿੰਘ ਜੱਲਣਪੁਰ ਖੰਨਾ ਤੂੜੀ, ਕੀ ਹਾਲ ਚਾਲ ਆ ਭਰਾ? ਠੀਕ ਠਾਕ ਹੈ ਜੀ। ਬਾਈ ਆਪਦੇ ਆਪਦੇ ਏਰੀਏ ਦੇ ਵਿੱਚ ਯਾਰ ਰੇਟ ਤਾਂ ਦੱਸਿਆ ਕਰੋ, ਤੁਸੀਂ ਤਾਂ ਦੱਸਦੇ ਨਹੀਂ ਯਾਰ ਆਪਦੇ ਆਪਦੇ ਏਰੀਏ ਦੇ ਵਿੱਚ ਰੇਟ ਯਾਰ ਦੱਸਿਆ ਕਰੋ ਬਾਈ ਯਾਰ, ਕਮੈਂਟ ਕਰਿਆ ਕਰੋ ਵੀ ਬਾਈ ਸਾਡੇ ਏਰੀਏ ਦੇ ਵਿੱਚ ਆਹ ਰੇਟ ਜਿਹੜਾ ਤੂੜੀ ਦਾ ਬਾਈ ਚੱਲੀ ਜਾਂਦਾ, ਤੇ ਤੁਹਾਨੂੰ ਆਪਣੇ ਏਰੀਏ ਦਾ ਰੇਟ ਤਾਂ ਤੁਹਾਨੂੰ ਵਿਖਾਈ ਦਿੰਦੇ ਆ ਰੋਜ਼ ਤੂੜੀ ਦਾ ਵੀ ਕੀ ਚੱਲਦਾ ਬਾਈ, ਹਨਾ। ਆ ਵੇਖ ਲਓ ਜੋਧਪੁਰ ਲਿਖਿਆ, ਰਾਜਸਥਾਨ ਦੀ ਗੱਡੀ ਆ ਇਹ।
ਇੱਥੇ ਬਾਕੀ ਤਾਂ ਪੰਜਾਬ ਦੀਆਂ, ਆਹ ਗੱਡੀ ਰਾਜਸਥਾਨ ਦੀ ਆ। ਜੋਧਪੁਰ ਬਹੁਤ ਵਾਟ ਰਹਿ ਗਈ ਜੋਧਪੁਰ ਯਾਰ। ਕੇਰਾਂ ਗਏ ਸੀ ਜੈਸਲ। ਇੱਧਰ ਆਈਆਂ ਬਾਈ ਟਰਾਲੀਆਂ। ਲੈ ਬਈ ਆਏ ਆਏ ਆ ਨਗ, ਇੱਕ ਨਗ, ਇੱਕ ਨਗ ਤੂੜੀ ਦਾ। ਤੇ ਟਾਈਮ ਬਾਈ ਜਿਹੜਾ ਹੋ ਗਿਆ 6:56 ਤੇ ਨਗ ਆਇਆ ਤੂੜੀ ਦਾ ਇੱਕ। ਇੱਕ ਨਗ ਹੀ ਆਇਆ ਬਾਈ। ਅੱਜ ਢਿੱਲਾ ਲੱਗਦਾ ਕੰਮ, ਪਰ ਤੇਜ਼ ਕਦੋਂ ਹੁੰਦਾ?
ਕੱਲ ਦੇ ਰੇਟ 230 ਨੇ ਕੰਮ ਕਰ ਲਿਆ ਨਾ।
ਹਾਂ,
230 ਦਾ ਰੇਟ ਸੀ।
ਕੱਲ ਮੈਂ ਆਇਆ ਨਹੀਂਗਾ।
ਕੱਲ ਦੀ ਵੀਡੀਓ ਵੇਖਣਾ ਫੇਸਬੁੱਕ ਤੇ।
ਹਾਂ, ਉਹ ਬਾਈ ਨੇ ਪਾਈ ਹੋਊਗੀ ਵਪਾਰੀ ਨੇ, ਤੇ ਉਹਦੇ ਕਰਕੇ ਜਾਨੀ
ਹੁਣ ਕੁਛ ਝੋਨੇ ਨੂੰ ਵੀ ਲੱਗੀ ਹੋਈ।
ਝੋਨੇ ਨੂੰ ਵੀ ਲੱਗੇ ਆ। ਤੇ ਆਹ ਵੇਖ ਲਓ ਬਈ, ਤੂੜੀ ਤਾਂ ਚੰਗੀ ਲੱਗਦੀ ਹੈ ਵੈਸੇ ਤਾਂ ਨਾ, ਕੁਆਲਿਟੀ ਵਧੀਆ ਲੱਗਦੀ ਹੈ। ਤੇ ਇਧਰ ਭੋਲਾ ਚੱਕੀ ਖੜਾ ਸਿੰਪਲ, ਤੇ ਆਉਂਦਾ ਕੇਵਲ ਵੀ ਮੋਇਸਚਰ ਮੀਟਰ ਲਈ। 4 ਮਿੰਟ ਪਏ ਵਾਲੇ ਭੋਲੇ। ਠੀਕ ਆ, ਰਾਤ ਨੂੰ ਖੋਲ ਦਿਆ ਕਰ ਖੋਲੇ। ਹੋਰ ਠੀਕ ਆ? ਭੋਲਾ ਭਰਾਵਾ ਛੋਲੇ ਖਾਂਦਾ। 4 ਮਿੰਟ, 3 ਮਿੰਟ ਰਹਿ ਗਏ, 3 ਮਿੰਟ। ਹਾਂ, ਪੱਠਿਆਂ ਦਾ ਰੇਟ ਕੀ ਚੱਲੀ ਜਾਂਦਾ ਹੈ ਯਾਰ? ਤੂੰ ਪੱਠਿਆਂ ਦਾ ਰੇਟ ਤਾਂ ਗਿਣਾ ਯਾਰ।
ਠੀਕ ਕੱਲ ਵੇਖ ਗਈ ਬਾਈ ਜੀ।
ਇਹਦੀ ਤਾਂ ਟਾਲ ਆ ਯਾਰ, ਇਹਨੇ ਤਾਂ ਗਲਤ ਦੱਸਣਾ, ਕੇਵਲ ਸਹੀ ਦੱਸੂਗਾ। ਇਹ ਸੋਚੀ ਜਾਂਦਾ ਜਿਹੜਾ ਹਲੇ। ਕੇਵਲ ਕਿੰਨੇ ਤੋਂ ਕਿੰਨਾ ਗਿਆ?
ਕੀ ਭਾਅ ਸੀ? ਮੈਂ ਭੁੱਲ ਹੀ ਗਿਆ ਯਾਰ।
500 ਰੁਪਏ ਬਾਈ।
ਹਾਂ,
505 ਰੁਪਏ ਮੇਰੇ ਖਿਆਲ ਦੇ।
ਇੱਕ ਟਰਾਲੀ ਹੋ ਗਿਆ।
ਕੀ ਆ ਤੇ ਆ।
500 ਵਿਕੇ ਪੂਰੇ।
ਹਾਂ।
470 ਤੋਂ ਲੈ ਕੇ।
ਹਾਂ,
ਸਹੀ ਆ, ਇੰਨਾ ਰੇਟ ਵੱਧ ਗਿਆ? ਨਹੀਂ,
500 ਵੀ ਗਏ ਆ।
ਵੀ ਕਹੇ ਹੈ।
470 ਤੋਂ ਲੈ ਕੇ 500 ਰੁਪਈਆ ਹੈ।
ਹਾਂ,
ਫਿਰ ਤਾਂ ਰੇਟ 400 ਵੀ 70 ਥੋੜਾ ਨਹੀਂ, ਤੂੜੀ ਨਾਲੋਂ ਤਾਂ ਦੁੱਗਣਾ ਭਾਅ ਫਿਰਦਾ।
ਬਹੁਤ ਹੈ। ਭੈਣ ਦੇ ਨੇ 10 10 ਕਰਕੇ ਇਕੱਠੇ ਕਰ।
230 ਵਿਕੀ ਕੱਲ, 230 ਤੇ 230, 460 ਹੋ ਗਿਆ।
ਮੈਂ ਤੈਨੂੰ ਦੱਸਦਾ, ਪਹਿਲਾਂ 100 ਦਾ ਗਾਹਕ ਆ ਗਿਆ ਨਗਦ, ਠੀਕ ਹੈ। ਉਦੋਂ ਬਾਅਦ ਕੁਆਂਟਲ ਲੈ ਜਾ ਥਾਣੇਦਾਰ, ਕੱਲ ਨੂੰ ਹਿਸਾਬ ਕਰਾਂਗੇ।
ਅੱਛਾ,
ਬਾਬੇ ਆ ਗਏ 250 ਦੇ ਉਹ ਲੈ ਕੇ, ਕੱਲ ਨੂੰ ਕਰਾਂਗੇ।
ਭੋਲਾ ਲਾਊਗਾ ਸਿੰਪਲ ਤੂੜੀ ਦਾ, ਅੜਦਾ ਨਹੀਂਗਾ।
ਪਹਿਲਾਂ ਮੇਰੇ ਕੋਲ ਪਏ ਸੀ।
ਜਿੰਨੇ ਗੋਟੀ ਦੇ ਉਹਨੇ ਖਾ ਲਈ ਦੇ ਹੱਥ ਨੂੰ।
ਸਹੀ ਆ।
ਚਲੋ ਮਹਾਰਾਜ ਨਹੀਂ ਦਿਨ ਚਲੋ ਪਾਈ ਜਾਵੇ ਚੰਗਾ।
ਹੂੰ ਤੂੜੀ ਦਾ ਯਾਰ ਹਾਲ ਜਾਇ ਕੀ ਜਮਾਂ ਹੀ ਉਹ।
ਹੈ ਜੀ।
ਗਾਹ ਗੂ ਜਾਂਦਾ ਗਾਹ ਘੱਟ।
58 ਹੋ ਗਏ, 58 ਬਸ 59 ਹੋਣ ਵਾਲੇ ਆ।
ਚਾਰ ਗਾਉਂ ਉਹਨੇ ਭੇਜ ਦੇ।
ਉੱਥੇ ਉਹ ਦੂਜੇ ਦੇ ਕੋਲੇ ਮਹੱਲਾ ਵਾਲਾ 400 ਰੁਪਏ।
ਕੱਲ ਮੀਂਹ ਤਾਂ ਨਹੀਂ ਪਿਆ ਆਸੇ ਪਾਸੇ ਕਿਤੇ? ਹੈਂ, ਕੱਲ ਮੀਂਹ ਤਾਂ ਨਹੀਂ ਪਿਆ ਆਸੇ ਪਾਸੇ?
ਕੱਲ ਤਾਂ ਨਹੀਂ, ਪਰਸੋਂ ਪਿਆ ਸੀ ਇੱਧਰ ਬੜਾ ਪਿਆ ਹੋਇਆ।
ਪਰਸੋਂ ਨਹੀਂ, ਕੱਲ ਕੀ ਪਤਾ ਪਿਆ ਹੋਵੇ, ਜਿਹੜੀ ਤੂੜੀ ਘੱਟ ਆਈ ਪਿੰਡਾਂ ਪੁੰਡਾਂ 'ਚ ਕਈ ਆਸੇ ਪਾਸੇ।
ਕੱਲ ਸ਼ਾਮ ਨੂੰ, ਕੱਲ ਸ਼ਾਮ ਨੂੰ ਬਣਿਆ ਇੱਧਰ।
ਕਰਨੀ ਆ ਤਾਂ ਆਪਣੇ ਵੀ
ਬੜੇ ਬਦਲ ਤੇ ਫੇਰ ਬਣਾਇਆ
ਹੈ
ਹਾਂ,
ਪੈ ਗਿਆ ਉਹ ਕਿਤੇ ਨਾ ਕਿਤੇ।
ਕੱਲ ਸ਼ਾਮ ਨੂੰ ਬਣ ਗਿਆ, ਫਿਰ ਇੱਧਰ ਮੈਂ ਲਗਾ ਆ ਗਿਆ।
ਅਗਲਾ ਤਾਂ ਹੀ ਨਹੀਂ ਭਰਦਾ ਤੂੜੀ ਤਾੜੀ, ਅਗਲਾ ਕਹਿੰਦਾ ਯਾਰ ਮੀਂਹ ਦਾ ਮੌਸਮ ਆ।
ਤੂੜੀ ਭਾਈ ਰੇਟ ਹੀ ਹਨੀ ਪਰੂਗੀ ਯਾਰ।
ਹਾਂ, ਇੱਕ ਝੋਨੇ ਝੋਨੇ 'ਚ।
ਉਹ ਭਰ ਕੇ ਕਰਨੀ ਕੀ ਆ ਬਈ, 200 ਦਾ ਬੰਦਾ ਹੀ ਲਾਉਣ ਵਾਲਾ ਲੈ ਗਿਆ।
ਹਾਂ ਸਹੀ ਆ, ਰੇਟ ਵੀ ਹੈ ਨੇ।
ਤੇ 200 ਰੁਪਈਆ ਭਰਾਈ ਦਾ ਹੀ ਲੈ ਜਾਂਦੇ ਆ ਹੁਣ ਦੋ।
ਤੇ 500 ਤੂੰ ਖਾ ਗਿਆ, ਪੱਲੇ ਕੀ ਰਹਿ ਗਿਆ?
ਪੱਲੇ ਕੁਛ ਨਹੀਂ, ਪੱਲੇ
ਹੋਰ ਪਾਰੀ ਠੀਕ ਆ?
ਨਹੀਂ। ਮੌਸਲਾ ਬਈ ਰੇਟ ਨਹੀਂ ਵਾਧਾ। 1500 ਨਾਲ ਦੀ ਤਾਂ ਪਰਾਲੀ ਆ ਜਾਣੀ, ਉਸ ਤੋਂ ਬਾਅਦ ਗੋਭੀਆਂ ਦੀ ਲੋਕਾਂ ਨੇ ਫਸਲ ਚੱਕ ਲੈਣੀ ਹੈ।
ਬਸ
ਹਾਂ ਸਹੀ ਆ, ਰੇਟ ਹੈ ਨੀ
ਹਿਸਾਬ ਲਾਈ ਬੈਠਾ ਏ।
1500 ਨਾਲ ਦੀ ਪਰਾਲੀ ਆ, ਆਪਦੀ ਲਾਈ ਲੈ।
ਬਾਈ ਜੀ। ਹਰੇਕ ਅਗਲਾ ਅੱਜ ਕੱਲ ਕੈਲਕੂਲੇਟਰ ਖੋਲ ਲੈਂਦਾ ਘਰੇ, ਅਗਲਾ ਕਹਿੰਦਾ ਇੰਨਾ ਹਿਸਾਬ ਐ ਐ ਐ।
ਰੇਟ ਕਿਹੜੇ ਮੁੱਕੇ ਚੱਕੂ ਦੀ ਬਈ, ਫੈਕਟਰੀਆਂ ਦੇ ਤਾਂ ਪਰਾਲੀ ਲੈ ਜਾਣੀ ਹੈ।
ਬਲਦੇਵ ਸਿੰਘ ਸੰਧਵਾਂ, ਕੀ ਹਾਲ ਚਾਲ? ਕਰੀਏ ਕੇਵਲ ਬੋਲੀ? 7 ਵੱਜ ਗਏ,
ਕਿਹੜਾ ਜ਼ੋਰ ਲੱਗਣਾ।
ਕਾਨੇ ਦਾ ਨਵੇੜ ਕੰਮ ਨਹੀਂ।
ਮਿਹਨਤੀ ਬੰਦਾ ਹੈ,
ਸਹੀ ਹੈ।
ਬੰਦੇ ਬਹੁਤ ਚੰਗੇ ਆ। ਇਹਦਾ ਚਾਚਾ ਹੋਇਆ, ਉਹਦਾ ਡੈਡੀ ਹੋਇਆ। ਜਦੋਂ ਇਹਨਾਂ ਨੇ ਜਾਣਾ ਨਾ ਉੱਥੇ ਬਾਬੇ ਦੇ, ਇੱਕ ਬੋਤਲ ਮੇਰੀ ਸਪੈਸ਼ਲ।
ਹਾਂ ਸਹੀ ਹੈ।
ਤੇ ਮੈਂ ਕਿਹਾ ਨਹੀਂ ਯਾਰ ਬਾਈ।
ਕੇਵਲ ਹੋਣਗੇ ਦੋ ਤਿੰਨ ਬੰਦੇ ਦਾ ਖਰੀਦਣ ਵਾਲੇ ਮੜੀ ਆਵਾਜ਼ ਹੈਂ, ਤੇ ਬੱਸ ਚੱਕ ਦੇ ਕੰਮ ਇੱਕ ਟਰਾਲੀ। 7 ਵਜੇ 1 ਮਿੰਟ ਹੋ ਗਿਆ।
ਆ ਬਾਈ ਓਏ, ਆ ਜਾਓ ਜੀ।
ਕੀ ਹਾਲ ਹੈ?
ਹੋ ਗਏ 7 ਵੱਜ ਗਏ 7।
ਹੋਰ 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 ਵੇਖ ਲਾ, 7 ਵਜੇ।
ਮਾੜੀ ਮੋਟੀ ਨਿਕਲੂਗੀ ਬਾਈ ਤੂੜੀ, ਸਾਫ ਉਹਦੇ ਵਰਗੀ ਆ, ਵਧੀਆ। ਬੋਲੋ। 200, 200, 200, 5, 10, 15, 20, 25, 30, 35, 40, 45, 250, 55, 60, 260 ਰੁਪਏ। ਬੋਲਾਂ ਬਾਈ ਕਿਨੇ? 260 ਰੁਪਏ ਬਾਈ ਓਏ।
ਲੈ ਬਾਈ, 260 ਰੁਪਈਏ ਜਿਹੜਾ ਰੇਟ ਹੋ ਗਿਆ ਤੂੜੀ ਦਾ। ਇੱਕ ਨਗ ਆਇਆ ਸੀਗਾ ਬਾਈ ਇਹ, ਤੇ ਗਾਹਕ ਵੀ ਦੋ ਕੀ ਸੀਗੇ। ਤੇ ਜਿੱਥੇ ਵੇਖ ਲਓ ਵੀ ਇੰਨਾ ਕੰਮ ਹੁੰਦਾ ਸੀ ਤੂੜੀ ਦਾ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ, ਕੰਮ ਜਮਾਂ ਠੰਡਾ ਪਿਆ ਖੜਾ ਬਈ, ਨਾ ਗਾਹਕ ਦੀ ਦਾ ਨਾ ਤੂੜੀ ਦੀ ਦੀ ਆ। ਇੱਕ ਦੋ ਗਾਹਕ ਹੁੰਦੇ ਤੇ ਇੱਕ ਅੱਧੀ ਟਰਾਲੀ ਹੁੰਦੀ ਵੀ। ਆਹ ਦਿਨ ਜਿਹੜੇ ਚੱਲ ਪਏ ਬਾਈ। ਬਾਕੀ ਹੁਣ ਝੋਨੇ ਦੇ ਸੀਜ਼ਨ ਚੱਲ ਪੈਣੇ ਆ, ਝੋਨੇ ਦਾ ਸੀਜ਼ਨ ਚੱਲ ਪਿਆ ਜੀ, ਤੂੜੀ ਘੱਟ ਆਇਆ ਕਰਨੀ ਆ ਮੰਡੀ ਦੇ ਵਿੱਚ। ਹੋ ਸਕਦਾ ਜੇ ਐਂ ਨਗ ਘੱਟ ਰਹੇ ਤਾਂ 10 ਕੁ ਗਾਹਕ, 12 ਗਾਹਕ ਕੋਈ ਦੋਹਾਂ ਤਿੰਨਾਂ ਦਿਨਾਂ ਬਾਅਦ ਜੁੜ ਜਾ ਕਰਨ, ਕੋਈ ਤਿੰਨਾਂ ਚਾਰਾਂ ਦਿਨਾਂ ਬਾਅਦ ਥੋੜਾ ਜਿਹਾ ਆਪਾਂ ਨੂੰ ਰੇਟ ਵੇਖਣ ਨੂੰ ਮਿਲਿਆ ਕਰੇ ਹਨਾ, ਕਿਉਂਕਿ ਸਾਰੇ ਝੋਨੇ 'ਚ ਬੀਜੀ ਹੋਣੇ ਹੁਣ ਤੇ ਕਿਸੇ ਦਾ ਟਾਈਮ ਨਹੀਂ ਲੱਗਣਾ ਬਈ ਤੂੜੀ ਭਰਨ 'ਚ ਨਾ ਵੇਚਣ 'ਚ। ਇੱਥੇ ਗਾਹਕ ਨੂੰ ਜਿਵੇਂ ਅੱਜ ਦੋ ਗਾਹਕ ਆਏ, ਹੋ ਸਕਦਾ ਕੱਲ ਨੂੰ ਵੀ ਨਾ ਘੱਟ ਹੋਣ ਤੂੜੀ ਦੇ, ਚਾਰ ਹੋ ਜਾਣ, ਕੱਲ ਨੂੰ ਫਿਰ ਛੇ ਹੋ ਜਾਣ। ਫਿਰ ਉਹ ਆਪਾਂ ਨੂੰ ਤਿੰਨਾਂ ਚਾਰਾਂ ਦਿਨਾਂ ਬਾਅਦ ਕੋਈ ਮਾੜਾ ਮੋਟਾ ਰੇਟ ਜਿਹੜਾ ਵੇਖਣ ਨੂੰ ਮਿਲਿਆ ਕਰੂਗਾ। ਫਿਰ ਉਹੀ ਹਾਲ ਹੋ ਜਾ ਕਰਨਾ ਜੋ ਸਾਰਿਆਂ ਨੂੰ ਤੂੜੀ ਮਿਲ ਜਾ ਕਰਨੀ ਬਾਈ। ਆਹ ਪੋਜੀਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਰਹਿ ਸਕਦੀ ਹੈ, ਬਾਕੀ ਜਿਹੜੀ ਤੁਹਾਨੂੰ ਦੱਸੀ ਆ। ਤੇ ਜਿੰਨਾ ਚਿਰ ਭੌਂਗ ਵਾਲੇ ਵੀਰ ਨਹੀਂ ਆਉਂਦੇ ਹਲੇ, ਉਹ ਦੇਖਦੇ ਆ ਕਦੋਂ ਇੱਥੇ ਪਹੁੰਚ ਕਰਦੇ ਆ ਜੀ, ਕਦੋਂ ਵੱਡੇ ਲੈਵਲ ਤੇ ਰੇਟ ਵੱਧਦੇ ਆ ਆਲ ਓਵਰ ਸਾਰੀ ਸਟੇਟ ਦੇ ਵਿੱਚ, ਤੇ ਫਿਰ ਇੱਥੇ ਆਪਾਂ ਨੂੰ ਭੌਂਗ ਵਾਲੇ ਵੀਰ ਦੇਖਿਆ ਕਰਨਗੇ। ਫਿਲਹਾਲ ਹਲੇ ਭੌਂਗ ਵਾਲਾ ਇੱਥੇ ਕੋਈ ਨਹੀਂ ਆ ਰਿਹਾ ਜੀ। ਧਰਮਪਾਲ ਸਿੰਘ ਬਾਈ, ਕੀ ਹਾਲ ਚਾਲ ਆ? ਲਖਵਿੰਦਰ ਦਿਓਲ, ਡੇਰਾ ਬਾਬਾ ਨਾਨਕ, ਜੰਟਾ USA live 9:30 ਵਜੇ। ਤੇ ਚੀਮਾ ਸਾਹਿਬ ਜੀ, ਬਾਈ ਜੀ ਕੱਲ ਵੀਡੀਓ ਕੋਈ ਹੋਰ ਬਣਾਉਂਦਾ ਸੀ। ਇੱਥੇ ਵੀਡੀਓ ਬਾਈ ਤਿੰਨ ਚਾਰ ਜਣੇ ਮੁੰਡੇ ਬਣਾਉਂਦੇ ਆ, ਭਰਾ ਆਪਣੇ ਤਿੰਨ ਚਾਰ ਜਣੇ ਬਣਾਉਂਦੇ ਆ ਵੀਡੀਓ, ਪਰ ਕੰਮ ਸ਼ੁਰੂ 'ਚ ਆਪਾਂ ਹੀ ਬਣਾਉਣ ਲੱਗੇ ਸੀ ਬਈ ਪਹਿਲਾਂ ਹਨਾ, ਸ਼ੁਰੂ ਤੋਂ ਆਪਾਂ ਹੀ ਲੱਗੇ ਸੀਗੇ, ਯਾਨੀ ਕਨਸੈਪਟ ਆਪਣਾ ਹੀ ਸੀਗਾ। ਇਹ ਸਬਜ਼ੀ ਮੰਡੀਆਂ ਦਾ ਕਨਸੈਪਟ ਵੀ ਆਪਣਾ ਸ਼ੁਰੂ ਤੋਂ ਬਾਬੇ ਦੀ ਕਿਰਪਾ ਹੀ ਨਹੀਂ ਰਹੀ ਆ ਵੀ ਸਬਜ਼ੀ ਮੰਡੀ ਦੀ ਵੀਡੀਓ ਵੀ ਪਹਿਲਾਂ ਆਪਾਂ ਹੀ ਇੱਥੋਂ ਸ਼ੁਰੂ ਕੀਤੀ ਪੰਜਾਬੀ ਦੇ ਵਿੱਚ ਹਨਾ। ਪਹਿਲਾਂ ਤਾਂ ਲੋਕੀ ਜਿਹੜੇ ਦਿੱਲੀ ਫਰੂਟ ਮਾਰਕੀਟ ਵਾਲੇ ਜਾਂ ਪਾਕਿਸਤਾਨ ਦੇ ਵਿੱਚ ਤਾਂ ਬਣਦੀਆਂ ਹੀ ਸੀਗੀਆਂ, ਤੇ ਮੈਂ ਕਿਹਾ ਚਲੋ ਇੱਧਰ ਪੰਜਾਬ ਦੇ ਵਿੱਚ ਵੀ ਕੰਮ ਸ਼ੁਰੂ ਕਰੀਏ। ਉਦੋਂ ਬਾਅਦ ਤਾਂ ਹੁਣ ਹਰੇਕ ਸ਼ਹਿਰ ਦੇ ਵਿੱਚ ਬਣ ਰਹੀਆਂ ਜੀ ਵੀਡੀਓ। ਸੋ ਇੱਥੋਂ ਖੁਸ਼ੀ ਹੁੰਦੀ ਆ ਆਪਾਂ ਨੂੰ ਇਹ ਚੀਜ਼ਾਂ ਵੇਖ ਕੇ ਵੀ ਯਾਰ ਆਪਣਾ ਕਨਸੈਪਟ ਨੂੰ ਵੀ ਵੇਖ ਕੇ ਲੋਕ ਕਮਾਈ ਕਰ ਰਹੇ ਆ ਹਨਾ, ਬਹੁਤ ਵਧੀਆ ਯਾਨੀ ਕੰਮ ਕਰ ਰਹੇ ਆ ਜੀ ਸਾਰੇ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ।